ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Avtar hathur YouTube channel 'ਤੇ ਸਵਾਗਤ ਕਰਦਾ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਕਰਨ ਜਾ ਰਹੇ ਹਾਂ ਵੀ ਇਹ ਰੋਮਾਨੀਆ ਦੇ ਡਾਕੂਮੈਂਟਾਂ ਦਾ ਪ੍ਰੋਸੈਸ ਲਾ ਲਓ, ਜਾਂ ਬਿਨਾਂ ਡਾਕੂਮੈਂਟਾਂ ਤੋਂ ਅਸੀਂ ਕੰਮ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਜਾਂ ਕਈ ਜਿਵੇਂ ਇੰਡੀਆ ਦੇ ਵਿੱਚ ਬੈਠੇ ਮੁੰਡੇ ਫੋਨ ਕਰਦੇ ਆ, ਭਾਜੀ ਵੀ ਸਾਨੂੰ ਵੀਜ਼ਾ ਮਿਲ ਗਿਆ, ਹੁਣ ਕੰਪਨੀ ਸਾਨੂੰ ਚਾਹੁੰਦੀ ਨਹੀਂ, ਮਤਲਬ ਕੀ ਅਸੀਂ ਜੇ ਆਊਟ ਹੋ ਗਏ ਵੀ ਜੇ ਅਸੀਂ ਰੋਮਾਨੀਆ ਆ ਜਾਂਦੇ ਹਾਂ ਸਾਡੇ ਡਾਕੂਮੈਂਟ ਬਣ ਸਕਦੇ ਆ, ਜੇ ਡਾਕੂਮੈਂਟ ਨਹੀਂ ਵੀ ਬਣਦੇ ਅਸੀਂ ਬਿਨਾਂ ਡਾਕੂਮੈਂਟਾਂ ਤੋਂ ਇੱਥੇ ਕੰਮ ਕਰ ਸਕਦੇ ਹਾਂ। ਤਾਂ ਇਹਦੇ ਰਿਲੇਟਡ ਵੀ ਆਪਾਂ ਅੱਜ ਦਾ ਟੋਪਿਕ ਆ ਜਿਹੜਾ ਸਾਰਾ ਆਪਾਂ ਰੱਖਿਆ ਵਾ, ਹੈ ਨਾ। ਅਤੇ ਵੀਡੀਓ ਨੂੰ ਮੇਰਾ ਨੰਬਰ ਤੁਹਾਨੂੰ ਨਹੀਂ ਪਤਾ ਤਾਂ ਮੈਂ ਦੱਸ ਦਿੰਦਾ, ਅਗਰ ਕੋਈ ਵੀ ਤੁਹਾਨੂੰ ਹੈਲਪ ਦੀ ਲੋੜ ਆ ਜਾਂ ਇੱਥੇ ਕੰਮ ਦੇ ਰਿਲੇਟਡ ਲੋੜ ਆ, ਹੈ ਨਾ, ਜਾਂ ਤੁਸੀਂ ਏਸ਼ੀਆ ਤੋਂ ਇੱਥੇ ਆਉਣਾ ਵੀ ਚਾਹੁੰਦੇ ਹੋ ਤਾਂ ਵੀ ਆਪਾਂ ਤੁਹਾਡੀ ਹੈਲਪ ਕਰ ਸਕਦੇ ਹਾਂ, ਹੈ ਨਾ, ਕਿਉਂਕਿ ਆਪਾਂ ਆਲਰੇਡੀ ਬੰਦੇ ਬੁਲਾਉਂਦੇ ਹਾਂ, ਕਿਉਂਕਿ ਆਪਾਂ ਏਜੰਸੀ ਵਰਕਰ ਹਾਂ, ਇੱਕ ਏਜੰਸੀ ਦੇ ਵਿੱਚ ਕੰਮ ਕਰਦੇ ਹਾਂ ਇੱਥੇ ਰੋਮਾਨੀਆ ਦੇ ਵਿੱਚ। ਮੇਰਾ ਨੰਬਰ ਹੈ ਜ਼ੀਰੋ ਸੱਤ ਸੌ ਚੁਰਾਸੀ ਜ਼ੀਰੋ ਛਿਹੱਤਰ ਸੱਤ ਸੌ ਸੋਲਾਂ। ਅੱਛਾ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਵੀ ਕੀ ਅਸੀਂ ਬਿਨਾਂ ਡਾਕੂਮੈਂਟਾਂ ਤੋਂ ਇੱਥੇ ਕੰਮ ਕਰ ਸਕਦੇ ਹਾਂ। ਦੇਖੋ, ਕੋਈ ਵੀ ਬੰਦਾ ਆਉਂਦਾ, ਮੈਂ ਤੁਹਾਨੂੰ ਸਰਲ ਜਿਹੇ ਸ਼ਬਦਾਂ 'ਚ ਅੱਜ ਸਮਝਾ ਰਿਹਾ ਵਾਂ, ਹਰ ਕੰਟਰੀ ਜੇ ਸਾਨੂੰ ਕੋਈ ਵੀ ਕੰਟਰੀ ਫੋਰਨ ਨੂੰ ਬੁਲਾ ਰਹੀ ਆ ਨਾ ਇੱਥੇ, ਤਾਂ ਉਹ ਆਪਦੀ ਕੰਟਰੀ ਦੀ ਡਿਵੈਲਪਮੈਂਟ ਚਾਹੁੰਦੀ ਹੁੰਦੀ ਆ, ਠੀਕ ਆ, ਵੀ ਇਹਨਾਂ ਦੀ ਵੀ ਇਕਨੋਮੀ ਆ ਜਿਹੜੀ ਉਹ ਅਪ ਹੋਵੇ। ਅਤੇ ਉਹਦੇ ਉਹ ਇਕਨੋਮੀ ਅਪ ਕਿੱਦਾਂ ਹੋਣੀ ਆ, ਬਿਜ਼ਨਸ ਚੱਲਣਗੇ ਇੱਥੇ ਜਾਂ ਕੰਮ ਹੋਣਗੇ, ਤਾਂ ਜਿਹੜਾ ਅਸੀਂ ਉੱਥੇ ਕੰਮ ਕਰਕੇ ਆਪਣੀ ਵੀ ਫੈਮਿਲੀ ਨੂੰ ਸੌਖੇ ਕਰ ਸਕੀਏ, ਆਪਣੇ ਆਪ ਨੂੰ ਵੀ ਸੌਖੇ ਕਰ ਸਕੀਏ ਅਤੇ ਇੱਥੇ ਦੀ ਗੌਰਮੈਂਟ ਦੀ ਜਿਹੜੀ ਡਿਵੈਲਪ ਹੋ ਰਹੀ ਆ, ਹੈ ਨਾ, ਕੰਟਰੀ ਦੀ ਹੋ ਰਹੀ ਆ, ਉਹਦੇ ਵਿੱਚ ਵੀ ਹੈਲਪ ਕਰ ਸਕੀਏ। ਉਹਦੇ ਵਿੱਚ ਹੈਲਪ ਕਰਨਾ, ਜੇ ਅਸੀਂ ਕੰਮ ਕਰਦੇ ਹਾਂ ਤਾਂ ਸਾਡਾ ਬਿਆਲੀ ਪਰਸੈਂਟ, ਜਿਵੇਂ ਰੋਮਾਨੀਆ ਦੀ ਆਪਾਂ ਗੱਲ ਕਰਦੇ ਹਾਂ, ਬਿਆਲੀ ਪਰਸੈਂਟ ਟੈਕਸ ਅਸੀਂ ਪੇ ਕਰਦੇ ਹਾਂ, ਮਤਲਬ ਅਸੀਂ ਨਹੀਂ ਕਰਦੇ, ਸਾਡਾ ਓਨਰ ਪੇ ਕਰਦਾ ਵਾ, ਇੱਥੇ ਰੂਲਸ ਆ, ਠੀਕ ਆ। ਉਹ ਟੈਕਸ ਦੇ ਜ਼ਰੀਏ ਹੀ ਸਾ ਗੌਰਮੈਂਟ ਚਾਹੁੰਦੀ ਹੈ ਵੀ ਠੀਕ ਆ, ਜਿੰਨੇ ਏਸ਼ੀਅਨ ਵਰਕਰ ਜਾਂ ਕੋਈ ਹੋਰ ਕੰਟਰੀ ਤੋਂ ਵਰਕਰ ਆ ਰਿਹਾ ਸਾਡੀ ਕੰਟਰੀ ਦੇ ਵਿੱਚ, ਉਹ ਟੈਕਸ ਦੇ ਰਹੇ ਆ, ਸਾਡਾ ਜਿਹੜਾ ਗੌਰਮੈਂਟ ਦਾ ਸਰਕਲ ਆ ਜਾਂ ਕੰਟਰੀ ਦਾ ਸਰਕਲ ਆ ਉਹ ਚੱਲ ਰਿਹਾ ਵਾ। ਅਤੇ ਕੋਈ ਵੀ ਕੰਟਰੀ ਅਜਿਹਾ ਨਹੀਂ ਚਾਹੁੰਦੀ ਹੁੰਦੀ ਵੀ ਸਾਡੇ ਕੋਲ ਬਿਨਾਂ ਡਾਕੂਮੈਂਟਾਂ ਤੋਂ ਜਾਂ ਅਨਲੀਗਲ ਬੰਦਾ ਰਹਿ ਕੇ ਕੰਮ ਕਰੇ, ਕਿਉਂਕਿ ਸਾਡੀ ਆਮਦਨ ਦੇ ਵਿੱਚ ਉਹਨੂੰ ਨੁਕਸਾਨ ਹੁੰਦਾ ਵਾ, ਮਤਲਬ ਆਮਦਨ ਨਹੀਂ ਆਉਂਦੀ। ਉਹੀ ਵਰਕਰ ਨੇ ਕੰਮ ਕਰਕੇ ਮਤਲਬ ਸਾਨੂੰ ਟੈਕਸ ਦੇਣਾ ਵਾ, ਉਹੀ ਬੰਦਾ ਅਨਲੀਗਲ ਕਰਕੇ ਤੁਹਾਡਾ ਜਿਹੜਾ ਓਨਰ ਆ ਜਾਂ ਮਾਲਕ ਆ ਉਹ ਟੈਕਸ ਬਚਾ ਕੇ ਆਪਣੀ ਜੇਬ ਵਿੱਚ ਪਾ ਰਿਹਾ ਵਾ, ਠੀਕ ਹੈ। ਚਾਹੇ ਉਹ ਖਰਚੇ ਚਾਹੇ ਇੱਥੇ ਹੀ ਚੀਜ਼ਾਂ ਲੈ ਕੇ ਜਾਂ ਕੁਛ ਵੀ ਉਹਨਾਂ ਨੂੰ ਟੈਕਸ ਦੇ ਜ਼ਰੀਏ ਜਾਂ ਪ੍ਰੋਡਕਟਾਂ ਦੇ ਟੈਕਸ ਆ ਜਾਂ ਜੋ ਵੀ ਆ, ਹੈ ਨਾ, ਉਹਦੇ ਜ਼ਰੀਏ ਉਹ ਇੱਕ ਅਲੱਗ ਮੈਟਰ ਆ ਜਾਂਦਾ। ਪਰ ਮੈਂ ਉਸੇ ਕਰਕੇ ਹੀ ਕਈ ਕੰਪਨੀਆਂ ਹੁਣ ਇਹ ਆ, ਜਿਵੇਂ ਮੰਨ ਲਓ ਕਿਸੇ ਕੰਪਨੀ ਦੇ ਪੇਪਰ ਹੈ ਨਹੀਂ ਗੇ ਸਹੀ, ਜਾਂ ਉਹ ਇੱਥੋਂ ਦੀ ਫੇਕ ਕੰਪਨੀ ਬਣ ਚੁੱਕੀ ਆ, ਜਾਂ ਉਹਨਾਂ ਦੇ ਡਾਕੂਮੈਂਟ ਟੈਕਸ ਨਹੀਂ ਭਰਿਆ ਗਿਆ, ਉਹਨਾਂ ਤੋਂ ਕੋਈ ਪ੍ਰੋਜੈਕਟ ਛੁੱਟ ਗਿਆ ਜਾਂ ਕਿਸੇ ਗਲਤੀ ਕਾਰਨ ਜਾਂ ਕੰਮ ਬਿਜ਼ਨਸ 'ਚ ਘਾਟਾ ਪੈ ਗਿਆ, ਤਾਂ ਉਹ ਉਹ ਹੁਣ ਕੰਮ ਤਾਂ ਚਲਾ ਰਹੇ ਆ, ਪਰ ਉਹ ਅਨਲੀਗਲ ਬੰਦੇ ਰੱਖਣਗੇ। ਅਨਲੀਗਲ ਸਾਨੂੰ ਉਹ ਸੈਲਰੀ ਜ਼ਿਆਦਾ ਵੀ ਦੇ ਸਕਦੇ ਆ, ਘੱਟ ਵੀ ਦੇ ਸਕਦੇ ਆ, ਜਮ੍ਹਾਂ ਵੀ ਨਹੀਂ ਦੇ ਸਕਦੇ। ਕੁਛ ਇੱਦਾਂ ਵੀ ਹੋਇਆ ਵਾ, ਮੇਰਾ ਜੋ ਐਕਸਪੀਰੀਅੰਸ ਆ ਵਰਕਰਾਂ ਦੇ ਨਾਲ।
ਮੰਨ ਲਓ ਕਿਸੇ ਨੇ ਸਾਨੂੰ ਕਹਿ ਕੇ ਵਰਕਰ ਲੈ ਲਏ ਵੀ ਠੀਕ ਆ, ਜੇ ਤੁਹਾਡੇ ਕੋਲ ਬਿਨਾਂ ਡਾਕੂਮੈਂਟਾਂ ਤੋਂ ਵਰਕਰ ਹੈਗੇ ਆ ਸਾਨੂੰ ਅਵੇਲੇਬਲ ਕਰ ਦਿਓ, ਪਰ ਉਹਨਾਂ ਨੇ ਲਾਰੇ ਲਾ ਕੇ ਸਭ ਮਹੀਨਾ ਖੰਡ ਕੰਮ ਕਰਾਇਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਕਹਿ ਤਾ ਵੀ ਨਹੀਂ, ਵੀ ਮੇਰੇ ਕੋਲ ਕੰਮ ਹੈ ਨਹੀਂ, ਜਾਂ ਮੈਂ ਟੈ ਤੁਹਾਨੂੰ ਲੇਟ ਦਊਂਗਾ, ਜਾਂ ਸੈਲਰੀ ਨੂੰ ਹੈਰਾਨ ਕਰਨ ਲੱਗ ਗਿਆ। ਫਿਰ ਅਸੀਂ ਕਹਿ ਦਿੰਦੇ ਹਾਂ ਵੀਰੇ ਵਾਪਸ ਆ ਜਾਓ, ਕਿਉਂ ਟਾਈਮ ਖਰਾਬ ਕੀਤਾ, ਮੈਨੂੰ ਲੱਗਦਾ ਨਹੀਂ ਇਹ ਬੰਦੇ ਦੀ ਨੀਅਤ ਚੰਗੀ ਨਹੀਂ, ਠੀਕ ਆ। ਉੱਦਾਂ ਹੀ ਜਾਂ ਕਈ ਵਾਰ ਆਪਾਂ ਨੂੰ ਅਸੀਂ ਕੰਮ ਕਰਦੇ ਹਾਂ, ਕੋਈ ਜਾਂਦਾ ਹੀ ਕੋਈ ਟੱਕਰ ਜੇ ਵੀ ਮੈਨੂੰ ਬੰਦੇ ਚਾਹੀਦੇ ਆ, ਹੈ ਨਾ, ਅਸੀਂ ਭੇਜ ਦਈਏ, ਇੱਦਾਂ ਵੀ ਹੁੰਦਾ ਵਾ। ਪਰ ਕਈ ਮੁੰਡੇ ਇੱਦਾਂ ਦੇ ਵੀ ਜਿਹੜੇ ਅਨਲੀਗਲ ਵੀ ਕੰਮ ਕਰੀ ਜਾਂਦੇ ਆ, ਉਹਨਾਂ ਨੂੰ ਸੈਲਰੀ ਆਮ ਵਰਕਰਾਂ ਨਾਲੋਂ ਜ਼ਿਆਦਾ ਮਿਲ ਰਹੀ ਆ। ਮਾਲਕ ਨੂੰ ਇਹ ਲੱਗਦਾ ਮੈਨੂੰ ਟੈਕਸ ਨਹੀਂ ਭਰਨਾ ਪੈ ਰਿਹਾ। ਮ ਮੰਨ ਲਓ ਜੇ ਕੰਟਰੈਕਸ਼ਨ ਦਾ ਵਰਕਰ ਇੱਥੇ ਹੈਗਾ ਵਾ, ਤਕਰੀਬਨ ਅੱਜ ਦੇ ਤੌਰ ਦੋ ਹਜ਼ਾਰ ਚੌਵੀ ਦੀ ਜੇ ਮੈਂ ਗੱਲ ਕਰਾਂ, ਹੁਣ ਮਈ ਮਹੀਨਾ ਚੱਲਦਾ ਵਾ, ਮੈਂ ਵੀਡੀਓ ਬਣਾ ਰਿਹਾ, ਅਤੇ ਘੱਟੋ ਘੱਟ ਜਾਣੀ ਕਿ ਅਠਾਰਾਂ ਸੌ ਦੇ ਨੇੜੇ ਸਾਡਾ ਟੈਕਸ ਬਣਦਾ ਕੰਟਰੈਕਸ਼ਨ ਵਰਕਰ ਦਾ, ਜਿਹੜਾ ਗੌਰਮੈਂਟ ਨੂੰ ਪੇ ਹੋ ਰਿਹਾ ਵਾ ਇੱਕ ਵਰਕਰ ਦਾ, ਜਿਹੜਾ ਤੁਹਾਡੇ ਓਨਰ ਨੇ ਕਰਨਾ ਹੁੰਦਾ। ਜੇ ਸਾਨੂੰ ਉਹ ਪੰਜ ਸੱਤ ਸੌ ਰੁਪਈਆ ਵੱਧ ਵੀ ਦੇ ਦੂਗਾ, ਸਾਨੂੰ ਐਂ ਲੱਗਦਾ ਚਲੋ ਠੀਕ ਆ, ਪਰ ਹਾਂ ਸਾਡੇ ਲਈ ਮੁਸੀਬਤ ਤਾਂ ਹੁੰਦੀ ਆ, ਅਸੀਂ ਫੜੇ ਜਾਂਦੇ ਹਾਂ ਜਾਂ ਕੁਛ ਵੀ ਆ, ਸਾਨੂੰ ਨੋਟਿਸ ਮਿਲ ਸਕਦਾ ਵਾ ਵੀ ਸਾਡੀ ਕੰਟਰੀ ਆਊਟ ਕਰ ਜਾਓ ਤੁਸੀਂ, ਮੰਨ ਲਓ ਦੇਸ਼ ਨਿਕਾਲਾ ਸਾਨੂੰ ਮਿਲ ਸਕਦਾ ਉਸ ਕੰਟਰੀ ਦੇ ਵਿੱਚੋਂ। ਮਾਲਕ ਨੂੰ ਵੀ ਕੁਛ ਨਾ ਕੁਛ ਚਾਰਜਿਸ ਲੱਗਦੇ ਆ, ਪਰ ਹੁਣ ਵੱਡੀ ਕੰਟਰੀ ਹੈ ਜਾਂ ਕੁਛ ਵੀ ਆ, ਚੱਲੀ ਜਾਂਦਾ ਹੈ ਨਾ, ਹਰ ਕਿਤੇ ਲੀਗਲ ਜਾਂ ਲੀਗਲ ਤਰੀਕੇ ਨਾਲ ਹਰ ਬਿਜ਼ਨਸ ਹੀ ਹੋ ਰਿਹਾ ਵਾ। ਅਤੇ ਉਹ ਉਹ ਹੁਣ ਮੈਂ ਤੁਹਾਡੇ ਜਿਹੜੇ ਸਵਾਲਾਂ ਦੇ ਸਵਾਲ ਵੀ ਜਿਵੇਂ ਤੁਸੀਂ ਆ ਜਾਂਦੇ ਹੋ ਹੈ ਨਾ, ਉਹਨਾਂ ਲਈ ਇਹ ਆ ਵੀਰੇ, ਜੇ ਤੁਹਾਡਾ ਮਾਲਕ ਹੀ ਤੁਹਾਨੂੰ ਹੁਣ ਆਊਟ ਕਰਾ ਸਕਦਾ ਵਾ, ਠੀਕ ਆ, ਅਤੇ ਮਾਲਕ ਦੀ ਪਰਮਿਸ਼ਨ ਬਿਨਾਂ ਹੁਣ ਰੋਮਾਨੀਆ ਦੇ ਵਿੱਚ ਐਂਟਰ ਹੋਣਾ ਬੰਦਾ ਬਹੁਤ ਕੁਦਰਤੀ, ਕਿਸੇ ਦਾ ਲੱਕ ਆਪਦੀ ਟਿਕਟ ਲੈ ਆਇਆ, ਲੱਕ ਕੰਮ ਕਰ ਗਿਆ, ਠੀਕ ਆ, ਅਤੇ ਉਹ ਬੰਦੇ ਨੂੰ ਐਂਟਰੀ ਮਿਲ ਗਈ। ਨਹੀਂ ਤਾਂ ਜੇ ਕੰਪਨੀ ਜਿੰਨਾ ਚਿਰ ਤੁਹਾਡੀ ਕਾਲ ਨਹੀਂ ਚੱਕ ਪਿਕ ਕਰਦੀ ਹੈ ਨਾ, ਮਤਲਬ ਇਮੀਗ੍ਰੇਸ਼ਨ ਦੀ, ਜਾਂ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ, ਉਨਾ ਚਿਰ ਤੁਸੀਂ ਏਅਰਪੋਰਟ ਤੋਂ ਆਊਟ ਨਹੀਂ ਕਰ ਸਕਦੇ ਜਦੋਂ ਤੁਸੀਂ ਰੋਮਾਨੀਆ ਬੁਕਾਰੈਸਟ ਆਉਂਦੇ ਹੋ, ਹੈ ਨਾ। ਅਤੇ ਜੇ ਆ ਜਾਂਦੇ ਆ ਤਾਂ ਫਿਰ ਮੈਂ ਉਹ ਸਾਰਿਆਂ ਲਈ ਜ਼ਰੂਰੀ ਆ ਵੀ ਐਨ ਓ ਸੀ ਲੈਣੀ ਇੱਕ। ਮਾਲਕ ਨੇ ਨਹੀਂ ਰੱਖਣਾ ਤਾਂ ਉਹ ਤੁਹਾਨੂੰ ਐਨ ਓ ਸੀ ਦੇਵੇ, ਤੁਹਾਡੇ ਕੋਲ ਨੱਬੇ ਦਿਨ ਹੁੰਦੇ ਆ ਡਾਕੂਮੈਂਟ ਬਣਾਉਣ ਦੇ, ਅਪਲਾਈ ਕਰਨ ਦੇ, ਠੀਕ ਆ, ਤੁਹਾਡੇ ਡਾਕੂਮੈਂਟ ਬਣ ਜਾਂਦੇ ਆ। ਅਤੇ ਜਿਹੜੀ ਕੰਪਨੀ 'ਚ ਤੁਸੀਂ ਦੁਬਾਰੇ ਜੋਬ ਲੱਭ ਰਹੇ ਹੋ, ਕਿਉਂਕਿ ਇਹ ਨਹੀਂ ਗੱਲ ਵੀ ਇੱਥੇ ਫਿਰ ਆ ਕੇ ਕਈ ਕੰਪਨੀਆਂ ਟੀ ਆਰ ਸੀ ਕਾਰਡ ਵੀ ਨਹੀਂ ਬਣਾਉਂਦੀਆਂ, ਸਾਡੇ ਵਰਕਰਾਂ ਦੇ ਨਾਲ ਵੀ ਹੈਪਨ ਇੱਦਾਂ ਦੇ ਹੋਏ ਆ। ਕੁਛ ਇੱਦਾਂ ਦੇ ਵੀ ਵਰਕਰ ਆ ਜਿਹੜੇ ਕਿਸੇ ਦੇ ਜ਼ਰੀਏ ਆਏ ਵੇ, ਪਰ ਉਹਨਾਂ ਕੋਲ ਕੰਮ ਹੈ ਨਹੀਂ ਸੀ ਜਾਂ ਮਾਲਕਾਂ ਨੇ ਕੱਢਤਾ ਹੈ ਨਾ, ਅਤੇ ਐਨ ਓ ਸੀ ਤੱਕ ਨਹੀਂ ਦਿੰਦੇ ਸੀ। ਸਾਡੀ ਏਜੰਸੀ ਨੇ ਉਹਨਾਂ ਨੂੰ ਐਨ ਓ ਸੀ ਤੱਕ ਵੀ ਪ੍ਰੋਵਾਈਡ ਕਰਵਾਈ ਮਾਲਕ ਨੂੰ ਫੋਨ ਕਰਕੇ ਉਸ ਤਰੀਕੇ ਦੇ ਨਾਲ, ਠੀਕ ਆ, ਕੁਛ ਪੈਸੇ ਲੈ ਕੇ ਅਸੀਂ ਵਰਕਰਾਂ ਤੋਂ ਅਤੇ ਉਹਨਾਂ ਨੂੰ ਆਈਡੀਆਂ ਵੀ ਬਣਾਈਆਂ, ਜੋਬ ਵੀ ਅਵੇਲੇਬਲ ਕੀਤੀ, ਹੈ ਨਾ। ਕਿਸੇ ਦੇ ਵਰਕਰ ਫਸਿਆ ਮੈਨੂੰ, ਕਿਸੇ ਏਜੰਟ ਦੇ ਲਾ ਲਓ ਜਾਂ ਕਿਸੇ ਜ਼ਰੀਏ ਵੀ ਆਏ, ਪਰ ਉਹਨਾਂ ਨਾਲ ਧੋਖਾ ਹੋ ਗਿਆ, ਹੈ ਨਾ। ਪਰ ਕੁਛ ਇੱਦਾਂ ਦੀਆਂ ਸਾਡੇ ਨਾਲ ਵੀ ਹੈਪਨ ਹੋਇਆ ਵੀ ਜਿਹੜੀਆਂ ਸਾਡੀਆਂ ਵੀ ਇੱਕ ਦੋ ਕੰਪਨੀਆਂ ਸੀ, ਜਿਹ 'ਚੋਂ ਪੰਜ ਚਾਰ ਬੰਦੇ ਸਾਡਿਆਂ ਦੇ ਵੀ ਡਾਕੂਮੈਂਟ ਨਹੀਂ ਬਣੇ, ਜਾਂ ਉਹ ਇਮੀਗ੍ਰੇਸ਼ਨ ਦੀ ਉਹ 'ਚ ਗਲਤੀ ਲਾ ਲਓ, ਠੀਕ ਆ, ਜਾਂ ਮਾਲਕ ਕੋਲੇ ਕੰਮ ਘੱਟ ਸੀ, ਮੰਨ ਲਓ ਉਹਨੇ ਥੋੜ੍ਹਾ ਸਮਾਂ ਮੰਗਿਆ ਵੀ ਸਾਨੂੰ ਪੇਪਰ ਬਣਾਉਣ ਲਈ ਵੀ ਜਾਂ ਅਪਲਾਈ ਕਰਨ ਲਈ ਵੀ, ਜਾਂ ਕੁਛ ਟਾਈਮ ਮੈਂ ਮੁੰਡਿਆਂ ਨੂੰ ਫਰੀ ਰੱਖਾਂਗਾ। ਫਿਰ ਕੁਛ ਹੁੰਦਾ ਅਸੀਂ ਪੈਸੇ ਲਾ ਕੇ ਆਏ ਹੁੰਦੇ ਹਾਂ, ਸਾਨੂੰ ਐਂ ਲੱਗਦਾ ਵਾ ਯਾਰ ਵੀ ਨਹੀਂ ਅਸੀਂ ਘਰੇ ਪੈਸੇ ਵਾਪਸ ਕਰਨੇ ਆ, ਅਸੀਂ ਵਿਆਜੂ ਪੈਸੇ ਲੈ ਕੇ ਆਏ ਹਾਂ। ਫਿਰ ਬੰਦਾ ਰਿਸਕ ਲੈ ਲੈਂਦਾ ਵੀ ਚੱਲ ਬਾਈ ਕੋਈ ਗੱਲ ਨਹੀਂ, ਦੇਖੀ ਜਾਊ, ਹੈ ਨਾ, ਕਿਤੇ ਹੋਰ ਪੇਪਰ ਬਣਾ ਲਾਂਗੇ, ਤੂੰ ਪੇਪਰ ਅਪਲਾਈ ਕਰਦੀ ਸਾਡੇ, ਠੀਕ ਆ। ਉਹ ਕਈ ਵਾਰ ਕਰਕੇ ਇਮੀਗ੍ਰੇਸ਼ਨ ਨੇ ਵੀ ਨੋਟਿਸ, ਜਿਵੇਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਕੁਛ ਹੋਰ ਲਾਅ ਸੀ, ਤੇਈ ਦੇ ਵਿੱਚ ਸਾਡੇ ਨਾਲ ਇੱਦਾਂ ਹੋਇਆ। ਤਾਂ ਪਹਿਲਾਂ ਹੁੰਦਾ ਸੀ ਵੀ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਪੇਪਰ ਅਪਲਾਈ ਕਰਨੇ ਆ, ਫਿਰ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਕਰਤਾ ਵੀ ਨਹੀਂ ਜੀ, ਨੱਬੇ ਦਿਨ ਦੇ ਵਿੱਚ ਉਹਨਾਂ ਦਾ ਵਰਕ ਪਰਮਿਟ ਜਿਹੜੀ ਫਿਜ਼ੀਕਲ ਫਾਈਲ ਆ ਉਹ ਅਪਲਾਈ ਹੋ ਜਾਣੀ ਚਾਹੀਦੀ ਆ, ਹੈ ਨਾ। ਐਤਕੀ ਜਿਹੜਾ ਇਮੀਗ੍ਰੇਸ਼ਨ ਦੇ ਰੂਲਸ ਹੋਰ ਰਿਜ਼ਲਟ ਆ ਰਹੇ ਆ, ਕੁਛ ਕੰਪਨੀਆਂ ਜਿਹੜੀਆਂ ਇਸੇ ਕਰਕੇ ਕਈ ਕੰਪਨੀ ਨਹੀਂ ਚੇਂਜ ਕਰਦੇ ਵੀ ਇੱਥੇ ਕੀ ਆ, ਤਿੰਨ ਮਹੀਨੇ ਜੇ ਸਾਡਾ ਕੰਟਰੈਕਟ ਪੇਪਰ ਕਲੋਜ਼ ਹੋ ਜਾਂਦਾ ਵਾ, ਠੀਕ ਆ, ਅਤੇ ਤਿੰਨ ਮਹੀਨਿਆਂ ਤੋਂ ਬਾਅਦ ਜੇ ਤੁਹਾਡਾ ਟੈਕਸ ਨਹੀਂ ਪੇ ਹੋ ਰਿਹਾ ਜਾਂ ਤੁਹਾਡੀ ਡੋਸਰ ਜਿਹੜੀ ਫਿਜ਼ੀਕਲ ਫਾਈਲ ਆ ਜਮ੍ਹਾਂ ਨਹੀਂ ਹੁੰਦੀ, ਤਾਂ ਵੀ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਂਦਾ ਵੀ ਨਹੀਂ ਵੀ ਤੁਸੀਂ ਹੁਣ ਤਿੰਨ ਮਹੀਨੇ ਸਾਡਾ ਟੈਕਸ ਨਹੀਂ ਦਿੱਤਾ। ਇਮੀਗ੍ਰੇਸ਼ਨ ਤਾਂ ਵੀ ਉਹ ਕਰ ਦਿੰਦਾ। ਪਰ ਉਹ ਹੁਣ ਦੇ ਜਾਣੀ ਕਿ ਮੈਂ ਦੇਖਿਆ ਇਸ ਸਾਲ ਦੇ ਵਿੱਚ ਰਿਜ਼ਲਟ ਜੋ ਕੁਛ ਆਏ ਆ, ਜੇ ਤਿੰਨ ਮਹੀਨੇ ਤੋਂ ਅੱਪ ਵੀ ਹੋਇਆ ਤਾਂ ਵੀ ਉਹਨਾਂ ਦੇ ਵਰਕ ਪਰਮਿਟ ਇਸ਼ੂ ਹੋਏ ਆ। ਪਰ ਹੋਏ ਜ਼ਿਆਦਾਤਰ ਉਹਨਾਂ ਦੇ ਆ ਵੀ ਉਹਨਾਂ ਨੇ ਕੰਪਨੀਆਂ ਇੱਕ ਸਾਲ ਦੇ ਵਿੱਚ ਕਿੰਨੀਆਂ ਚੇਂਜ ਕੀਤੀਆਂ, ਠੀਕ ਆ। ਜੇ ਕੋਈ ਇੱਕ ਸਾਲ ਦੇ ਵਿੱਚ ਦੋ ਜਾਂ ਤਿੰਨ ਕੰਪਨੀ 'ਚ ਇੱਥੇ ਚਾਰ ਮਹੀਨੇ ਕੰਮ ਕਰ ਲਿਆ, I D ਬਣਾਈ, ਪੰਜ ਮਹੀਨੇ ਹੋਰ ਕਿਤੇ ਕੰਮ ਕਰ ਲਿਆ, ਹੈ ਨਾ, ਉਹਨਾਂ ਦੀਆਂ ਆਈਡੀਆਂ ਉਹ ਜਾਂ ਟਾਈਮ ਵੀ ਤਿੰਨ ਮਹੀਨੇ ਤੋਂ ਲੰਘਦਾ ਵਾ, ਉਹਨਾਂ ਨੂੰ ਉਹਨਾਂ ਨੇ ਰੀ ਇਸ਼ੂ ਵਰਕ ਪਰਮਿਟ ਨਹੀਂ ਕੀਤੇ। ਮੇਰਾ ਮੰਨਣਾ, ਕਿਉਂਕਿ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਨਾ, ਕਿਸੇ ਨਾਲ ਹੋ ਸਕਦਾ ਵੀ ਕਿਸੇ ਦਾ ਨਿਕਲ ਵੀ ਆਇਆ ਹੋਵੇ, ਠੀਕ ਆ, ਅਤੇ ਨਹੀਂ ਤਕਰੀਬਨ ਨਹੀਂ ਦਿੰਦੇ। ਪਰ ਕਿਸੇ ਦਾ ਇਹ ਆ, ਹੁਣ ਮੰਨ ਲਓ ਦਸੰਬਰ ਦੇ ਵਿੱਚ ਕੁਛ ਮੁੰਡੇ ਸੀ ਇੱਥੇ ਕੰਪਨੀਆਂ ਨੇ ਕੱਢਤੇ, ਦਸੰਬਰ ਦੇ ਵਿੱਚ ਕੰਮ ਘੱਟ ਹੁੰਦਾ ਵਾ, ਅਤੇ ਅਸੀਂ ਜਨਵਰੀ ਦੇ ਵਿੱਚ ਜਾ ਕੇ ਉਹਨਾਂ ਦੇ ਪੇਪਰ ਅਪਲਾਈ ਕੀਤੇ, ਠੀਕ ਆ, ਅਤੇ ਕਿਸੇ ਦੇ ਫਰਵਰੀ 'ਚ ਵੀ ਕੀਤੇ, ਦਸੰਬਰ ਦੇ ਉਹਨਾਂ ਦੇ ਕੰਟਰੈਕਟ ਆ ਜਿਹੜੇ ਕਲੋਜ਼ ਹੋਏ ਵੇ ਆ, ਠੀਕ ਹੈ। ਕੁਛ ਮੁੰਡੇ ਨਵੰਬਰ ਦੇ ਵੀ ਸੀਗੇ, ਪਰ ਅਪਲਾਈ ਹੁੰਦੇ, ਠੀਕ ਆ, ਕੰਪਨੀ ਨੇ ਡਾਕੂਮੈਂਟ ਭੇਜੇ, ਜਨਵਰੀ ਆ ਗਈ, ਮਹੀਨਾ ਪਹਿਲਾਂ ਹੀ ਉਹਨਾਂ ਦਾ ਨਿਕਲ ਗਿਆ, ਅਤੇ ਉਸ ਤੋਂ ਬਾਅਦ ਡੇਟ ਲੇਟ ਮਿਲੀ ਇਮੀਗ੍ਰੇਸ਼ਨ ਦੀ। ਪਰ ਫਿਰ ਵੀ ਛੇ ਆਹ ਪੰਜਵੇਂ ਮਹੀਨੇ 'ਚ ਜਾ ਕੇ, ਚੌਥੇ ਮਹੀਨੇ ਜਾ ਕੇ ਉਹਨਾਂ ਦੇ ਵਰਕ ਪਰਮਿਟ ਰਿਸੀਵ ਹੋ ਗਏ ਅਤੇ ਫਿੰਗਰ ਹੋ ਗਏ, ਹੈ ਨਾ, ਮੁੰਡਿਆਂ ਦੇ। ਉਹ ਮੁੰਡੇ ਚੱਲ ਮੇਰੀਆਂ ਵੀਡੀਓ ਦੇਖਦੇ ਹੋਣਗੇ, ਉਹਨਾਂ ਨੂੰ ਪਤਾ ਮੈਂ ਕਿਹਨਾਂ ਦੀ ਗੱਲ ਕਰ ਰਿਹਾ। ਕੁਛ ਜਿਨ੍ਹਾਂ ਨੇ ਸਾਲ ਦੇ ਵਿੱਚ ਦੋ ਤਿੰਨ ਕੰਪਨੀਆਂ ਚੇਂਜ ਕੀਤੀਆਂ, ਉਹਨਾਂ ਨੂੰ ਕੰਪਨੀ ਨੇ ਜਵਾਬ ਦੇ ਦਿੱਤਾ, ਠੀਕ ਆ, ਇਹ ਵੀ ਇੱਕ ਅਲੱਗ ਗੱਲ ਆ। ਅਤੇ ਪੇਪਰ ਬਣ ਵੀ ਜਾਂਦੇ ਆ। ਪਰ ਹੁਣ ਜੇ ਕਿਸੇ ਦੇ ਪੇਪਰ ਬਣ ਹੀ ਨਹੀਂ ਰਹੇ ਜਾਂ ਕਿਸੇ ਉਹਨਾਂ ਨੇ ਉਹ ਕੀ ਇੱਥੇ ਰੋਮਾਨੀਆ 'ਚ ਰਹਿ ਸਕਦੇ ਆ? ਦੇਖੋ ਵੀਰੇ, ਰਹਿ ਸਕਦੇ ਆ, ਤੁਹਾਨੂੰ ਕਿਸੇ ਨੇ ਧੱਕਾ ਦੇ ਕੇ ਜਾਂ ਕਿਸੇ ਨੇ ਚੱਕ ਕੇ ਨਹੀਂ ਏਅਰਪੋਰਟ 'ਤੇ ਛੱਡ ਕੇ ਆਉਣਾ, ਠੀਕ ਆ, ਜਾਂ ਤੁਹਾਨੂੰ ਟਿਕਟ ਨਹੀਂ ਹੱਥ 'ਚ ਦੇ ਦੇਣੀ ਇੱਥੇ ਰੋਮਾਨੀਆ ਦੇ ਵਿੱਚ, ਪੂਰੇ ਯੂਰਪ 'ਚ ਹੀ ਇੱਦਾਂ ਵਾ, ਹੈ ਨਾ। ਪਰ ਜੇ ਤੁਸੀਂ ਕੋਈ ਅਨਲੀਗਲ ਵੇ ਦੇ ਨਾਲ ਕਿਸੇ ਕੰਟਰੀ ਨੂੰ ਆਊਟ ਕਰ ਰਹੇ ਹੋ, ਠੀਕ ਆ, ਜਾਂ ਤੁਸੀਂ ਕੋਈ ਕ੍ਰਾਈਮ ਕਰ ਰਹੇ ਹੋ, ਜਾਂ ਜ਼ਿਆਦਾ ਤੁਸੀਂ ਕਿਸੇ ਨੂੰ ਮੰਨ ਲਓ ਤੁਹਾਡਾ ਲੜਾਈ ਝਗੜਾ ਹੋ ਜਾਂਦਾ, ਹੈ ਨਾ, ਫਿਰ ਉਹ ਪੁਲਿ ਪੁਲਿਸ ਨੂੰ ਪਤਾ ਲੱਗਦਾ ਤਾਂ ਤੁਹਾਨੂੰ ਉਹ ਇਹੋ ਜਿਹਾ ਡਿਸੀਜਨ ਲੈ ਸਕਦੇ ਆ ਤੁਹਾਡੇ ਲਈ, ਠੀਕ ਆ। ਅਦਰਵਾਈਜ਼ ਜੇ ਤੁਸੀਂ ਕੰਮ ਕਰੀ ਜਾਂਦੇ ਹੋ, ਉਹਨਾਂ ਨੇ ਤੁਹਾਨੂੰ ਦੇਖਣਾ ਵਾ ਕੰਮ ਕਰੀ ਜਾਂਦੇ ਹੋ, ਠੀਕ ਆ, ਫੜੇ ਵੀ ਜਾਂਦੇ, ਉਹਨਾਂ ਨੇ ਨੋਟਿਸ ਦੇ ਕੇ ਤੁਹਾਨੂੰ ਛੱਡ ਦੇਣਾ ਵਾ। ਹਜੇ ਤੱਕ ਮੇਰੇ ਵਰਕਰ ਦੇ ਨਾਲ ਜਾਂ ਮੇਰੇ ਐਕਸਪੀਰੀਅੰਸ ਦੇ ਵਿੱਚ ਕੋਈ ਗੱਲ ਇੱਦਾਂ ਦੀ ਨਹੀਂ ਆਈ ਵੀ ਜਿਹੜੇ ਕੰਮ ਕਰਦੇ ਉਹਨਾਂ ਨੇ ਫੜੇ ਅਨਲੀਗਲ ਤਰੀਕੇ ਨਾਲ ਅਤੇ ਉਹਨਾਂ ਨੇ ਸਿੱਧਾ ਏਅਰਪੋਰਟ ਤੋਂ ਵੀ ਉਹਨਾਂ ਨੂੰ ਟਿਕਟ ਦੇ ਕੇ ਚੜ੍ਹਾ ਤਾ ਰੋਮਾਨੀਆ ਗੌਰਮੈਂਟ ਨੇ, ਇੱਦਾਂ ਦਾ ਨਹੀਂ ਹੋਇਆ। ਪਰ ਮੈਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਅਨਲੀਗਲੀ ਕੰਮ ਕਰੋ, ਠੀਕ ਆ, ਪਰ ਮੈਂ ਕਹਿੰਦਾ ਵੀ ਬਾਈ ਚਾਂਸ ਕਿਸੇ ਦੀ ਮਜਬੂਰੀ ਬਣ ਗਈ ਵੀ ਡਾਕੂਮੈਂਟ ਨਹੀਂ ਹੈਗੇ ਸਾਡੇ ਕੋਲੇ, ਠੀਕ ਆ, ਪਰ ਅਸੀਂ ਪੈਸਾ ਚਾਹੁੰਦੇ ਹਾਂ ਵੀ ਕਮਾਉਣਾ ਅਤੇ ਕੰਟਰੀ ਵੀ ਅਸੀਂ ਹੋਰ ਕੰਟਰੀ 'ਚ ਜਾ ਨਹੀਂ ਸਕਦੇ। ਮੰਨ ਲਓ ਰੋਮਾਨੀਆ ਸ਼ੈਂਗਨ 'ਚ ਹੋ ਗਿਆ, ਜਿੱਦਾਂ ਹੋਰ ਕੰਟਰੀਆਂ 'ਚ ਮੁੰਡੇ ਅਨਲੀਗਲ ਰਹਿ ਕੇ ਕੰਮ ਕਰਦੇ ਆ, ਠੀਕ ਆ। ਸ਼ੈਂਗਨ ਦੇ ਰੂਲਸ ਥੋੜ੍ਹੇ ਜਿਹੇ ਹੋਰ ਸੀ, ਹੁਣ ਹੋ ਸਕਦਾ ਸਾਡੇ ਵੀ ਆਸਾਨ ਹੋ ਜਾਣ। ਅਸੀਂ ਵੀ ਚਾਹੁੰਦੇ ਹਾਂ, ਅਸੀਂ ਕੰਮ ਕਰਦੇ ਹਾਂ, ਠੀਕ ਆ, ਚਾਹੇ ਏਜੰਸੀ 'ਚ ਬਤੌਰ ਮੁੰਡਿਆਂ ਨਾਲ, ਮੁੰਡਿਆਂ ਦੀ ਕੋਈ ਗਲਤੀ ਵੀ ਨਹੀਂ ਹੁੰਦੀ, ਠੀਕ ਆ। ਮੁੰਡੇ ਆਏ ਕੰਟਰੈਕਟ ਕੋਲ, ਕੰਪਨੀ ਨੇ ਇੱਕ ਮਹੀਨਾ ਲੇਟ ਕਰਤਾ ਜਾਂ ਇੱਕ ਮਹੀਨਾ ਕੰਮ ਕਰਵਾ ਲਿਆ ਮੰਨ ਲਾ ਕਿਸੇ ਨੇ ਕਿਸੇ ਤੋਂ ਧੋਖੇ ਨਾਲ, ਠੀਕ ਆ। ਉਸ ਤੋਂ ਬਾਅਦ ਕੰਪਨੀ ਨੇ ਕਹਿ ਤਾ ਵੀ ਤੁਹਾਡਾ ਕੰਮ ਨਹੀਂ ਸਾਡੇ ਫਿੱਟ, ਠੀਕ ਆ। ਬੰਦੇ ਕੋਲ ਬਚੇ ਦੋ ਮਹੀਨੇ, ਪੰਦਰਾਂ ਦਿਨ ਉਹਨਾਂ ਨੇ ਜੋਬ ਲੱਭਦਿਆਂ ਨੂੰ ਲੱਗ ਗਈ, ਠੀਕ ਆ, ਹੋਰ ਏਜੰਸੀ ਕੋਲ ਚਲੇ ਗਏ, ਬਚਿਆ ਉਹਨਾਂ ਕੋਲ ਡੇਢ ਮਹੀਨਾ, ਡੇਢ ਮਹੀਨੇ ਵਿੱਚ ਪੰਦਰਾਂ ਵੀਹ ਦਿਨ ਕੰਪਨੀ ਨੇ ਲੰਘਾ ਤੇ, ਫਿਰ ਪੇਪਰ ਅਪਲਾਈ ਹੁੰਦੇ ਆ, ਡੇਟ ਲੇਟ ਮਿਲੀ ਤਾਂ ਉਹ ਮੁੰਡਿਆਂ ਨੂੰ ਵੀ ਡਿਪੋਰਟ ਡਿਸੀਜਨ। ਇੱਦਾਂ ਦੇ ਵੀ ਹੈਪਨ ਕਈ ਵਰਕਰਾਂ ਦੇ ਨਾਲ ਹੋਏ ਆ, ਹੈ ਨਾ। ਉਹਦੇ ਵਿੱਚ ਹੁਣ ਵਰਕਰ ਦਾ ਕੀ ਕਸੂਰ, ਏਜੰਸੀ ਦਾ ਕੀ ਕਸੂਰ, ਹੈ ਨਾ, ਠੀਕ ਆ, ਕੰਪਨੀ ਦਾ ਕੀ ਕਸੂਰ ਜਿਹੜੀ ਮਗਰੋਂ ਮਿਲੀ। ਪਹਿਲਾਂ ਕੰਪਨੀ ਨੇ ਦੇਖਿਆ ਵੀ ਮੇਰੇ ਵਰਕਰ ਫਿੱਟ ਆ, ਦਸ ਪੰਦਰਾਂ ਦਿਨ ਉਹਨਾਂ ਨੇ ਦੇਖਿਆ ਨਹੀਂ ਵਰਕਰ ਇਹ ਮੇਰੇ ਫਿੱਟ ਨਹੀਂ, ਉਹਨਾਂ ਨੇ ਡਿਸੀਜਨ ਲੈ ਤਾ ਆਪਣਾ ਵਾਪਸ ਲੈ ਲਿਆ ਵੀ ਅਸੀਂ ਵਰਕਰ ਨਹੀਂ ਰੱਖਣੇ। ਕਈ ਕੰਪਨੀਆਂ ਨੇ ਇੱਥੇ ਤੱਕ ਹੋਇਆ ਵੀ ਅਕਾਮੋਡੇਸ਼ਨ ਵੀ ਪ੍ਰੋਵਾਈਡ ਕੀਤੀ, ਇੱਕ ਇੱਕ ਮਹੀਨਾ ਵਰਕਰਾਂ ਨੂੰ ਰੱਖਿਆ ਵੀ ਵੀ ਜਦੋਂ ਵਰਕ ਪਰਮਿਟ ਨਿਕਲਿਆ ਉਦੋਂ ਤੁਹਾਨੂੰ ਉਹ ਕਰਾਂਗੇ, ਪੇਪਰ ਵੀ ਅਪਲਾਈ ਕਰਤੇ, ਠੀਕ ਹੈ। ਪਰ ਇੱਕ ਮਹੀਨੇ ਬਾਅਦ ਉਹਨਾਂ ਨੇ ਫੈਸਲਾ ਅਚਾਨਕ ਇਹ ਲੈ ਲਿਆ ਵੀ ਨਹੀਂ, ਮੈਂ ਇੰਡੀਅਨ ਵਰਕਰ ਨਹੀਂ ਰੱਖਣੇ, ਵੀ ਮੈਨੂੰ ਲੱਗ ਨਹੀਂ ਰਿਹਾ ਵੀ ਇਹ ਸਾਡੇ ਲਈ ਫਿਊਚਰ ਦੇ ਵਿੱਚ ਕਾਮਯਾਬੀ ਦਿਵਾਉਣਗੇ ਜਾਂ ਮੰਨ ਲਓ ਸਾਡੇ ਲਈ ਚੰਗੇ ਰਹਿਣਗੇ, ਅਤੇ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਨਹੀਂ ਸੋਰੀ, ਅਸੀਂ ਨਹੀਂ ਵਰਕਰ ਰੱਖਣੇ ਇੰਡੀਅਨ, ਹੈ ਨਾ, ਜਾਂ ਹੋਰ ਕੰਟਰੀ ਦੇ ਵੀ ਲਾ ਲਓ ਵੀ ਅਸੀਂ ਇਹ ਵਰਕਰ ਹੀ ਨਹੀਂ ਚਾਹੁੰਦੇ, ਏਸ਼ੀਅਨ ਵਰਕਰ ਹੀ ਨਹੀਂ ਚਾਹੁੰਦੇ, ਇਸ ਤਰ੍ਹਾਂ ਵੀ ਹੋਇਆ। ਪਰ ਦੂਸਰੀ ਜਗ੍ਹਾ ਫਿਰ ਬੰਦੇ ਦਾ ਟਾਈਮ ਨਿਕਲ ਜੇ, ਫਿਰ ਪੇਪਰ ਬਣਾਉਂਦੇ ਹਾਂ, ਠੀਕ ਆ। ਉਹਦੇ ਵਿੱਚ ਸਾਡੇ ਇੱਦਾਂ ਹੀ ਪਿਛਲੇ ਨਵੰਬਰ ਦੇ ਵਰਕਰ ਸੀਗੇ, ਕੰਪਨੀ ਨੇ ਅਕਾਮੋਡੇਸ਼ਨ ਵੀ ਪ੍ਰੋਵਾਈਡ ਕੀਤੀ, ਫਿਰ ਉਹਨਾਂ ਨੂੰ ਹੋਰ ਕਿਤੇ ਭੇਜ ਲਿਆ, ਠੀਕ ਆ, ਉੱਥੇ ਵੀ ਕੰਪਨੀ ਨੇ ਅਕਾਮੋਡੇਸ਼ਨ, ਪਰ ਨਹੀਂ, ਫਿਰ ਹੋਰ ਕਿਤੇ ਜਾ ਕੇ ਤੀਜੇ ਥਾਂ ਉਹਨਾਂ ਦੇ ਪੇਪਰ ਬਣ ਗਏ। ਆਲਰੇਡੀ ਮੁੰਡਿਆਂ ਦੀਆਂ ਆਈਡੀਆਂ ਵੀ ਐਕਸਪਾਇਰ ਹੋ ਗਈਆਂ ਸੀ, ਫਿਰ ਵੀ ਪੇਪਰ ਬਣ ਗਏ। ਅਤੇ ਜਿਹਦੇ ਨਾਲ ਉਹ ਉੱਦਾਂ ਦਾ ਹੀ ਇੱਕ ਵਰਕਰ ਸੀ ਜਿਹਨੇ ਸਾਲ ਦੇ ਵਿੱਚ ਦੂਸਰੀ ਕੰਪਨੀ ਚੇਂਜ ਕੀਤੀ ਸੀ, ਉਹਨੂੰ ਕੰਪਨੀ ਨੇ ਪਰਮਿਸ਼ਨ ਨਹੀਂ ਦਿੱਤੀ, ਕਿਉਂਕਿ ਦੂਸਰੇ ਉਹਨਾਂ ਨੂੰ I D ਵੇਲੇ ਉਹਨਾਂ ਨੇ ਦੋ ਦੋ ਸੌ ਢਾਈ ਢਾਈ ਸੌ ਰੋਨ ਫਾਈਨ ਭਰਤਾ। ਹੁਣ ਦੇਖੋ ਦੂਸਰੀ ਗੱਲ ਇੱਕ ਸਮਝਣ ਵਾਲੀ ਆ, ਜਦੋਂ ਸਾਡੇ ਪੇਪਰ ਖਰਾਬ ਹੁੰਦੇ ਸਾਨੂੰ ਲੱਗਦੇ ਆ, ਉਦੋਂ ਅਸੀਂ ਨਾ ਏਜੰਸੀਆਂ ਨੂੰ ਵੀ ਜਾਂ ਲੋਇਰ ਕਰਕੇ ਵੀ ਅਸੀਂ ਇੱਕ ਹਜ਼ਾਰ ਯੂਰੋ ਤੱਕ ਵੀ ਪੇਸ਼ਕਸ਼ ਰੱਖ ਦਿੰਦੇ ਹਾਂ ਵੀ ਸਾਡੇ ਪੇਪਰ, ਪਰ ਜੇ ਪਹਿਲਾਂ ਅਸੀਂ ਜੋਬ ਲੱਭਦੇ ਹਾਂ ਉਦੋਂ ਸਾਨੂੰ ਐਂ ਲੱਗਦਾ ਵੀ ਅਸੀਂ ਇੱਕ ਹਜ਼ਾਰ ਰੋਨ ਵੀ ਕਿਉਂ ਦੇਈਏ। ਸਾਨੂੰ ਸਾਡੇ ਮਨ 'ਚ ਇਹ ਅਵਸਥਾ ਚੱਲਦੀ ਆ, ਕਿਉਂਕਿ ਸਾਡੇ ਨਾਲ ਹੁੰਦਾ ਵਾ ਵੀ ਸਾਨੂੰ ਸਾਡੇ ਡਾਕੂਮੈਂਟ ਬਣਨੇ ਆ ਜਾਂ ਨਹੀਂ। ਜਦੋਂ ਜਮਾਂ ਹੀ ਭਾਂਡਾ ਮੂਧਾ ਵੱਜ ਜਾਂਦਾ ਉਦੋਂ ਅਸੀਂ ਬਹੁਤ ਜ਼ਿਆਦਾ ਪੈਸੇ ਦੇਣ ਨੂੰ ਵੀ ਤਿਆਰ ਹੋ ਜਾਂਦੇ ਹਾਂ। ਇੱਥੇ ਵੀ ਕੁਛ ਕਮੀਆਂ ਹੋ ਜਾਂਦੀਆਂ। ਇੱਥੇ ਐਂ ਹੁੰਦਾ ਵੀ ਜੇ ਅਸੀਂ ਏਜੰਸੀ ਨੂੰ ਪਹਿਲਾਂ ਹੀ ਦੇ ਦਿੰਦੇ ਹਾਂ, ਪੇਮੈਂਟ ਸਾਰੀ ਕਰ ਦਿੰਦੇ ਹਾਂ ਵੀ ਸਾਡੇ ਕੋਲ ਪੰਜ ਸੌ ਰੁਪਈਆ ਹੋਰ ਲਓ ਨਾ ਸਾਡੇ, ਪਰ ਸਾਡੇ ਪਰੇ ਪੇਪਰਾਂ 'ਚ ਮੁਸ਼ਕਿਲ ਨਹੀਂ ਆਉਣੀ ਚਾਹੀਦੀ। ਹੋ ਸਕਦਾ ਵੀ ਕੰਮ ਏਜੰਸੀਆਂ ਜਾਂ ਕੋਈ ਵੀ ਤੁਹਾਡਾ ਲੋਇਰ ਆ ਜਾਂ ਜਿਸ ਵੀ ਕੰਪਨੀ ਆ ਉਹ, ਜਾਂ ਅਸੀਂ ਮਾਲਕ ਨੂੰ ਵੀ ਜੇ ਮੰਨ ਲਓ ਅਸੀਂ ਆਪਣੇ ਆਪ ਵੀ ਮਾਲਕ ਕੋਲੇ ਚਲੇ ਜਾਂਦੇ ਹਾਂ, ਮਾਲਕ ਨੂੰ ਲੱਗਦਾ ਵੀ ਮੈਂ ਪੇਪਰ ਬਣਾਉਣੇ ਆ ਇਹਨਾਂ ਦੇ, ਏਜੰਸੀ ਨੂੰ ਕਮਿਸ਼ਨ ਦਊਂਗਾ, ਤੁਸੀਂ ਡਾਇਰੈਕਟ ਮਾਲਕ ਕੋਲੇ ਚਲੇ ਗਏ ਵੀ ਏਜੰਸੀ ਨੂੰ ਮੈਂ ਕਮਿਸ਼ਨ ਦਊਂਗਾ, ਹੈ ਨਾ। ਮੰਨ ਲਓ ਮਾਲਕ ਜਾਂ ਮੈਂ ਮਾਲਕ ਦੇ ਹੁੰਦੇ ਸੋਚਦਾ ਵੀ ਮੈਂ ਬੰਦਾ ਹਾਇਰ ਕਰ ਲਿਆ, ਵੀ ਮੇਰੇ ਕੋਲ ਹਜੇ ਇਹ ਆ ਵੀ ਮੈਂ ਵਰਕਰ ਨੂੰ ਤਨਖਾਹ ਵੀ ਦੇਣੀ ਆ, ਨਵੇਂ ਵਰਕਰ 'ਤੇ ਐਕਸਪੀਰੀਅੰਸ ਵੀ ਕਰ ਰਿਹਾ ਵਾਂ, ਠੀਕ ਆ, ਇਹਨਾਂ ਦਾ ਮੈਂ ਟੈਕਸ ਵੀ ਪੇ ਕਰਨਾ ਵਾ ਵਰਕ ਪਰਮਿਟ ਕਢਾਉਣ ਲਈ ਏਜੰਸੀ ਨੂੰ। ਹੋ ਸਕਦਾ ਵੀ ਜੇ ਸਾਡੇ ਕੋਲ ਅਸੀਂ ਕੋ ਇੱਦਾਂ ਦਾ ਕਰੀਏ ਵੀ ਵਰਕ ਮਾਲਕ ਨੂੰ ਕਹੀਏ ਵੀ ਸਰ ਵੀ ਸਾਡੇ ਸਾਡੀ ਸ਼ਾਇਦ ਪੰਦਰਾਂ ਦਿਨਾਂ ਦੀ ਸੈਲਰੀ ਰੱਖੋ, ਨਹੀਂ ਹੈਗੀ ਸਾਡੇ ਕੋਲ, ਸਾਡੇ ਤੁਰੰਤ ਪੇਪਰ ਅਪਲਾਈ ਕਰਵਾਓ, ਹੈ ਨਾ। ਇੱਦਾਂ ਦੀ ਵੀ ਆਪਸ਼ਨ ਹੈਗੀ ਆ। ਹੋ ਸਕਦਾ ਕਿਸੇ ਮਾਲਕ ਕੋਲੇ ਸੱਚੀ ਉਹ ਤੁਹਾਡੇ ਪੇ ਕਰਨ ਲਈ ਉਹਨੂੰ ਥੋੜ੍ਹਾ ਸਮਾਂ ਲੱਗ ਰਿਹਾ ਵਾ, ਹੈ ਨਾ, ਜਾਂ ਉਹ ਹਿਚਕਚਾ ਰਿਹਾ ਵਾ, ਤੁਸੀਂ ਪੇ ਕਰ ਦਿਓ, ਤੁਹਾਡੇ ਡਾਕੂਮੈਂਟ ਫਿਰ ਵੀ ਬਣ ਸਕਦੇ ਆ। ਇਹ ਵੀ ਚੀਜ਼ ਹੈਗੀ ਆ। ਪਰ ਅਸੀਂ ਇੱਥੇ ਇਹ ਵੀ ਗੱਲ ਚਾਹੁੰਦੇ ਵੀ ਇਮੀਗ੍ਰੇਸ਼ਨ ਵੀ ਸਾਡੇ ਨਾਲ ਕਿਉਂ ਇੱਦਾਂ ਕਰਦਾ ਵਾ, ਹੈ ਨਾ। ਕੋਈ ਇੱਦਾਂ ਦਾ ਇੱਥੇ ਲੋਅ ਆਵੇ, ਹੋ ਸਕਦਾ ਹੁਣ ਸ਼ੈਨਗਨ ਹੋ ਗਿਆ, ਇੱਦਾਂ ਦਾ ਹੋ ਜਾਵੇ ਵੀ ਅਸੀਂ ਆਪਣਾ ਟੈਕਸ ਆ ਜਿਹੜਾ ਅਸੀਂ ਆਪ ਉਤਾਰ ਸਕੀਏ, ਜਾਂ ਮਤਲਬ ਮਾਲਕ ਨੂੰ ਦੇ ਦਈਏ ਵੀ ਸਾਡਾ ਟੈਕਸ ਆ ਵੀ ਫਾਈਨ। ਇੱਥੇ ਹਜੇ ਤੱਕ ਰੋਮਾਨੀਆ 'ਚ ਇੱਦਾਂ ਵੀ ਹੈ ਨਹੀਂ ਗਾ। I D ਵੇਲੇ I D expire ਆ, ਠੀਕ ਆ, ਉਦੋਂ ਹੋ ਸਕਦਾ ਵੀ ਸਾਡੇ ਤੋਂ ਜੁਰਮਾਨਾ ਲੈ ਕੇ ਸਾਨੂੰ ਪਰਮਿਸ਼ਨ ਦੇ ਦਿੰਦੇ ਆ। ਉਹ ਵੀ ਤਾਂ ਦਿੰਦੇ ਆ ਜੇ ਇਮੀਗ੍ਰੇਸ਼ਨ ਦੀ ਗਲਤੀ ਲੱਗੇ ਉਹਨਾਂ ਨੂੰ ਵੀ ਅਸੀਂ ਡੇਟ ਲੇਟ ਦਿੱਤੀ ਤਾਂ ਇਹਨਾਂ ਨਾਲ ਹੋਇਆ, ਅਦਰਵਾਈਜ਼ ਨਹੀਂ ਵੀ ਦਿੰਦੇ। ਖਾਸ ਕਰਕੇ ਬੁਕਾਰੈਸਟ ਪਿਛਲੇ ਸਾਲ ਇੱਕ ਮੁੰਡਾ ਸੀ ਜਿਹਦੀ ਡੇਢ ਸਾਲ ਬਾਅਦ I D ਬਣੀ ਸੀ ਐਕਸਪਾਇਰ ਹੋਣ ਤੋਂ ਬਾਅਦ, ਉਹਨਾਂ ਨੂੰ ਚਾਰ ਸੌ ਰੁਪਈਆ ਫਾਈਨ ਲਵਾ ਚਾਰ ਸੌ ਰੋਨ ਉਹਨਾਂ ਨੇ ਫਾਈਨ ਕੀਤਾ ਸੀ, ਠੀਕ ਆ, ਉਹ ਭਰਤਾ, I D ਬਣ ਗਈ। ਪਰ ਅਸੀਂ ਕਹਿੰਦੇ ਹੁੰਦੇ ਹਰ ਵਰਕਰ ਲਈ ਵੀ ਇੱਦਾਂ ਹੋ ਜੇ, ਪਰ ਇਹ ਕੰਡੀਸ਼ਨਾਂ ਦੇਖਦੇ ਆ। ਪਰ ਚਾਹੀਦਾ ਤਾਂ ਇਹ ਆ ਵੀ ਚਲੋ ਠੀਕ ਆ, ਕਿਸੇ ਵੀ ਗਲਤੀ ਮਾਲਕ ਦੀ ਸੀ, ਵਰਕਰ ਦੀ ਸੀ, ਏਜੰਸੀ ਦੀ ਸੀ, ਹੈ ਨਾ, ਕੋਈ ਕੁਛ ਵੀ ਸੀ, ਠੀਕ ਆ, ਜਾਂ ਕਿਸੇ ਨੇ ਪੇਪਰ, ਕੰਪਨੀ ਕਈ ਵਾਰ ਕੀ ਕਰਦੀ ਆ, ਸਾਨੂੰ ਪੇਪਰ ਗਲਤ ਦੇ ਦਿੰਦੀ ਆ, ਦੁਬਾਰਾ ਇਮੀਗ੍ਰੇਸ਼ਨ ਦੀ ਮੇਲ ਆ ਜਾਂਦੀ ਆ ਵੀ ਸਾਨੂੰ ਆਹ ਡਾਕੂਮੈਂਟ ਦੀ ਹੋਰ ਲੋੜ ਆ, ਫਿਰ ਅਸੀਂ ਸੈਟਿਸਫਾਈ ਹਾਂ, ਅਤੇ ਫਿਰ ਉਹ ਕੰਪਨੀ ਤੋਂ ਦੁਬਾਰੇ ਪੇਪਰ ਲੈਣਾ ਪੈਂਦਾ, ਉਹ ਇਮੀਗ੍ਰੇਸ਼ਨ ਜਮ੍ਹਾਂ, ਇਸ ਤਰ੍ਹਾਂ ਵੀ ਅਸੀਂ ਲੇਟ ਹੋ ਜਾਂਦੇ ਹਾਂ, ਠੀਕ ਆ। ਪਰ ਅਸੀਂ ਚਾਹੁੰਦੇ ਹਾਂ ਵੀ ਠੀਕ ਆ, ਇੱਥੋਂ ਦਾ ਰੋਮਾਨੀਆ ਜਿਹੜੀ ਗੌਰਮੈਂਟ ਆ ਉਹ ਵੀ ਇਮੀਗ੍ਰੇਸ਼ਨ ਆ ਜਿਹੜਾ ਆਈ ਜੀ ਆਈ ਉਹ ਵੀ ਦੇਖੇ ਵੀ ਸਾਨੂੰ ਵੀ ਇਹ ਵਰਕਰ ਦੀ ਕੀ ਗਲਤੀ ਸੀ, ਜਾਂ ਕੁਛ ਨਾ ਕੁਛ ਜੁਰਮਾਨਾ ਲੈ ਕੇ ਉਹਨਾਂ ਨੂੰ ਇਸ਼ੂ ਦੁਬਾਰਾ ਮੰਨ ਲਓ ਸਾਡਾ ਰੀ ਇਸ਼ੂ ਕਰ ਦੇਣਾ ਚਾਹੀਦਾ ਵਰਕ ਪਰਮਿਟ। ਪਰ ਇੱਦਾਂ ਦੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਜੇ, ਜਿਵੇਂ ਆਮ ਕੰਟਰੀਆਂ 'ਚ ਹੁੰਦਾ ਵਾ, ਠੀਕ ਹੈ। ਪਰ ਫਿਲਹਾਲ ਹਜੇ ਇੱਦਾਂ ਦਾ ਨਹੀਂ ਗਾ, ਠੀਕ ਹੈ। ਸਿਰਫ I D ਵੇਲੇ ਇਹ ਜੁਰਮਾਨਾ ਲੈ ਲੈਂਦੇ ਆ, ਪਰ ਜੇ ਤੁਹਾਡਾ ਵਰਕ ਪਰਮਿਟ ਨਹੀਂ ਨਿਕਲਦਾ ਜਦੋਂ ਤੁਸੀਂ ਕੰਪਨੀ ਚੇਂਜ ਕਰਦੇ ਆ, ਉਹ ਹਜੇ ਇਸ ਤਰ੍ਹਾਂ ਦਾ ਹੈ ਨਹੀਂ ਗਾ ਰੂਲਸ ਵੀ ਬੰਦਾ ਆਪ ਟੈਕਸ ਪੇ ਕਰਦੇ, ਠੀਕ ਆ। ਕੁਛ ਗੱਲਾਂ ਸੁਣਨ 'ਚ ਆ ਜਾਂਦੀਆਂ, ਪਰ ਮੇਰੇ ਐਕਸਪੀਰੀਅੰਸ ਹਜੇ ਤੱਕ ਇੱਦਾਂ ਦਾ ਕੁਛ ਨਹੀਂ ਆਇਆ ਕਿਸੇ ਬੰਦੇ ਨੇ ਆਪ ਟੈਕਸ ਆਪਣਾ ਪੇ ਕਰਕੇ, ਠੀਕ ਆ, ਉਹ ਲਿਆ। ਹਾਂ, ਜੇ ਤੁਸੀਂ ਓਨਰ ਹੋ ਫਿਰ ਤੁਸੀਂ ਕਰ ਹੀ ਸਕਦੇ ਹੋ, ਫਿਰ ਤਾਂ ਤੁਹਾਡੇ ਡਾਕੂਮੈਂਟ ਚੇਂਜ ਹੋਈ ਜਾਂਦੇ। ਪਰ ਜੇ ਤੁਸੀਂ ਕੰਮ ਕਿਸੇ ਕੋਲ ਕਰ ਰਹੇ ਹੋ ਅਤੇ ਤੁਸੀਂ ਟੈਕਸ ਆਪਣਾ ਵੀ ਸਾਡੇ ਡਾਕੂਮੈਂਟ ਦਾ ਪ੍ਰੋਸੈਸ ਚੱਲ ਰਿਹਾ ਪਰ ਅਸੀਂ ਟੈਕਸ ਭਰ ਦਈਏ, ਇੱਦਾਂ ਦਾ ਹਜੇ ਕੁਛ ਨਹੀਂ ਗਾ ਇੱਦਾਂ। ਬਾਕੀ ਦੂਸਰੀ ਗੱਲ ਆ ਜਾਂਦੀ ਹੈ ਵੀ ਸਾਡੇ ਕੋਲੇ ਜੇ ਉਸ ਤੋਂ ਬਾਅਦ ਤਾਂ ਆਪਸ਼ਨ ਇਹੀ ਬਚਦੀ ਆ ਵੀ ਅਨਲੀਗਲ ਤਰੀਕੇ ਨਾਲ ਜੇ ਕਿਤੇ ਕੰਮ ਮਿਲਦਾ ਵਾ ਉੱਥੇ ਕੰਮ ਕਰੀ ਜਾਈਏ, ਹੈ ਨਾ। ਚਲੋ ਵਰਕਰ ਕਰ ਵੀ ਰਹੇ ਆ, ਬਹੁਤ ਮੁੰਡੇ ਕਰ ਰਹੇ ਆ, ਹੈ ਨਾ, ਮੇਰੇ ਟੱਚ 'ਚ ਵੀ ਆ।
ਦੋ ਦੋ ਸਾਲ ਤੋਂ ਵੀ ਇੱਥੇ ਆ। ਉੱਥੇ ਹੁਣ ਮਾਲਕ ਇਹ ਆ ਵੀ ਚਲੋ ਆਪਣੀ ਰਿਸਪੋਂਸੀਬਿਲਟੀ ਰਿਸਕ 'ਤੇ ਰੱਖੀ ਰੱਖਦਾ ਅਸੀਂ ਵੀ, ਪਰ ਉੱਥੇ ਜਿਹੜੇ ਬੰਦੇ ਇਲੀਗਲ ਕੰਮ ਕਰ ਰਹੇ ਆ ਹੈ ਨਾ, ਉਹਨਾਂ ਲਈ ਬਹੁਤ ਜ਼ਰੂਰੀ ਗੱਲ ਹੁੰਦੀ ਆਪਣੀ ਫਿਜ਼ੀਕਲ ਫਿਟਨੈਸ, ਆਪਣੀ ਸੇਫਟੀ ਰੱਖਣੀ, ਠੀਕ ਆ। ਕਿਉਂਕਿ ਹੈਪਨ ਜਦੋਂ ਹੁੰਦਾ ਵਾ ਵਿਦਆਊਟ ਡਾਕੂਮੈਂਟ ਤੁਹਾਡੇ ਕੋਈ ਫਿਜ਼ੀਕਲ ਕੰਮ ਕਰਦੇ ਤੋਂ ਕਰਦਿਆਂ ਤੋਂ ਕਿਤੇ ਤੁਹਾਡੇ ਐਕਸੀਡੈਂਟ, ਕੋਈ ਸੱਟ ਵੱਜ ਜਾਂਦੀ ਆ ਹੈ ਨਾ, ਜਾਂ ਤੁਸੀਂ ਰਸਤੇ ਜਾਂਦੇ ਹੋ ਜਾਂ ਕੁਛ ਵੀ ਆ, ਉਹ ਚੀਜ਼ਾਂ ਤੁਹਾਡੇ ਲਈ ਬਹੁਤ ਜ਼ਰੂਰੀ ਹੁੰਦੀਆਂ ਵਾ। ਜਾਂ ਤੁਸੀਂ ਡਰਿੰਕ ਕੀਤੀ ਆ, ਕੋਈ ਮਿਸਬਿਹੇਵੀਅਰ ਕਰਦੇ ਹੋ ਕਿਸੇ ਦੇ ਨਾਲ ਹੈ ਨਾ, ਅਤੇ ਕਿਸੇ ਨਾਲ ਵੀ ਜਾਂ ਲੜਾਈ ਝਗੜਾ ਕਰਦੇ ਹੋ ਔਰ ਵਿਦਆਊਟ ਡਾਕੂਮੈਂਟ, ਉਹ ਤੁਹਾਡੇ ਲਈ ਬੜਾ ਡੇਂਜਰਸ ਆ ਇੱਥੇ ਹੈ ਨਾ, ਉਹਦੇ ਲਈ ਐਕਸ਼ਨ ਤੁਹਾਡੇ 'ਤੇ ਹੋ ਸਕਦਾ ਵਾ। ਕੋਸ਼ਿਸ਼ ਕਰੋ ਚਲੋ ਜਿਨ੍ਹਾਂ ਨੇ ਮੁਸੀਬਤਾਂ ਮੰਨ ਲਓ ਝੱਲ ਰਹੇ ਆ ਵੀ ਵਿਦਆਊਟ ਡਾਕੂਮੈਂਟ ਤੋਂ, ਅਸੀਂ ਆਪਣੇ ਆਪ ਨੂੰ ਸੇਫ ਰੱਖ ਕੇ, ਠੀਕ ਆ, ਆਪਣੀ ਫਿਟਨੈਸ ਮੰਨ ਲਓ ਅਸੀਂ ਧਿਆਨ ਰੱਖ ਸਕੀਏ ਆਪਣਾ ਫਿਜ਼ੀਕਲ ਪੱਖੋਂ ਵੀ, ਸੇਫਟੀ ਪੱਖੋਂ। ਮੇਨ ਗੱਲ ਕੰਮ ਕਰਦੇ ਤੁਹਾਡੇ 'ਤੇ ਸੱਟ ਵੱਜ ਗਈ, ਤੁਹਾਨੂੰ ਹੋਸਪਿਟਲ ਜਾਣਾ ਪੈ ਗਿਆ, ਤੁਹਾਡੇ ਕੋਲ ਡਾਕੂਮੈਂਟ ਨਹੀਂ, ਉਹ ਬਹੁਤ ਵੱਡੀ ਗੱਲ ਹੋ ਜਾਂਦੀ ਆ। ਕੋਈ ਮਾਲਕ ਆ ਜਿਹੜਾ ਤੁਹਾਡੀ ਬਾਂਹ ਫੜ ਲੈਂਦਾ ਆਪਣੇ ਰਿਸਕ 'ਤੇ, ਤੁਹਾਨੂੰ ਪ੍ਰਾਈਵੇਟ ਹੋਸਪਿਟਲ 'ਚ ਇਲਾਜ ਡਾਕਟਰਾਂ ਨੂੰ ਕੁਛ ਵੀ ਕਰਕੇ ਹੈ ਨਾ, ਠੀਕ ਆ, ਤੁਹਾਡਾ ਇਲਾਜ ਕਰਾ ਸਕੇ। ਅਦਰਵਾਈਜ਼ ਤਾਂ ਤੁਹਾਡੀ ਬਾਂਹ ਜਿਹੜੀ ਆ ਓਨਰ ਆ ਜਿਹੜੇ ਉਹ ਛੱਡ ਦਿੰਦੇ ਆ ਅਤੇ ਤੁਹਾਡੇ ਲਈ ਮੁਸੀਬਤ ਬਣਦੀ ਆ ਉਹ। ਬਾਕੀ ਦੂਸਰੀਆਂ ਗੱਲਾਂ ਆ ਜਾਂਦੀਆਂ ਹੁਣ ਤੱਕ ਵੀ ਇੱਥੇ ਰਿਲੀਜ਼ ਲੈਟਰ ਦੀ ਲੋੜ ਨਹੀਂ ਪੈਂਦੀ ਹੈ ਨਾ, ਉਹ ਜਿਹੜੇ ਵੀਰੇ ਹਜੇ ਤੱਕ ਇੱਥੇ ਸ਼ੈਂਗਨ 'ਚ ਵੀ ਹੋ ਗਈ ਆ ਹੈ ਨਾ, ਇਹ ਆਪਣਾ ਦੋ ਮਹੀਨੇ ਤਕਰੀਬਨ ਹੋਣ ਵਾਲੇ ਆ, ਹਜੇ ਤੱਕ ਇੱਦਾਂ ਦਾ ਲਾਅ ਆਇਆ ਨਹੀਂ। ਫਿਊਚਰ ਦੇ ਵਿੱਚ ਆਵੇ ਅਸੀਂ ਅਪਡੇਟ ਕਰ ਦੇਣੀ ਆ। ਅਤੇ ਤੁਹਾ ਸਾਡੇ ਕੋਲੇ ਜੇ ਇੱਕ ਸਾਲ ਕੰਪਨੀ ਤੋਂ ਲਾਇਆ ਅਸੀਂ, ਇੱਕ ਸਾਲ ਹੋ ਗਿਆ ਵਾ, ਸਾਡੇ ਸਾਨੂੰ ਰਿਲੀਜ਼ ਲੈਟਰ ਪਰਮਾਨੈਂਟਲੀ ਚਾਹੀਦਾ ਹੀ ਚਾਹੀਦਾ ਵਾ। ਐਨ ਓ ਸੀ ਨਹੀਂ ਹੈਗੀ ਤਾਂ ਉਹਦੇ ਬਿਨਾਂ ਇੱਕ ਸਾਲ ਜਿਹਨੇ ਲਾਇਆ ਵਾ ਉਹਦਾ ਚੱਲ ਜਾਂਦਾ। ਜੇ ਇੱਕ ਸਾਲ ਤੋਂ ਤੁਸੀਂ ਘੱਟ ਲਾਇਆ ਕਿਸੇ ਕੰਪਨੀ 'ਚ, ਤੁਹਾਨੂੰ ਐਨ ਓ ਸੀ ਵੀ ਜ਼ਰੂਰੀ ਆ। ਉਹ ਐਨ ਓ ਸੀ ਇੱਕ ਅਕੋਰਡ ਪੇਪਰ ਕਹਿ ਦਿੰਦੇ ਆ, ਹਲਫੀਆ ਬਿਆਨ ਹੀ ਹੁੰਦਾ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਮੰਨ ਲਓ ਮੈਂ ਤੁਹਾਡੇ ਕੋਲੇ ਕੰਮ ਕਰਦਾ ਜਾਂ ਤੁਸੀਂ ਮੇਰੇ ਕੋਲ ਕੰਮ ਕਰਦੇ, ਜਿਹੜਾ ਬੰਦਾ ਮਾਲਕ ਆ ਉਹ ਕਹਿ ਦੇ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ, ਜੇ ਮੈਥੋਂ ਕੰਮ ਮੇਰੇ ਕੋਲ ਨਹੀਂ ਕਰਨਾ ਚਾਹੁੰਦਾ, ਕਿਸੇ ਕੋਲ ਹੋਰ ਜਾਣਾ ਚਾਹੁੰਦਾ ਆਪਣੇ ਬਿਹਤਰ ਭਵਿੱਖ ਲਈ, ਠੀਕ ਹੈ, ਇਹ ਕਰ ਸਕਦਾ, ਮੈਨੂੰ ਇਹਦੇ ਤਾਈਂ ਕੋਈ ਇਤਰਾਜ਼ ਨਹੀਂ। ਫਿਰ ਤੁਹਾਡਾ ਵਰਕ ਪਰਮਿਟ ਇਸ਼ੂ ਹੋ ਜਾਂਦਾ ਵਾ ਜੇ ਤੁਸੀਂ ਸਾਲ ਤੋਂ ਘੱਟ ਲਾਇਆ। ਜੇ ਤੁਸੀਂ ਸਾਲ ਤੋਂ ਪਲੱਸ ਲਾਇਆ ਵਾ, ਫਿਰ ਤੁਹਾਨੂੰ ਐਨ ਓ ਸੀ ਦੀ ਲੋੜ ਨਹੀਂ, ਇਕੱਲਾ ਰਿਲੀਜ਼ ਪੇਪਰ ਹੀ ਚਾਹੀਦਾ ਵਾ। ਉਹ ਆਰਟੀਕਲ ਫਿਫਟੀ ਫਾਈਵ ਹੋਵੇ, ਠੀਕ ਹੈ, ਉਹ ਬਿਹਤਰ ਆ। ਉਹਦੇ ਵਿੱਚ ਕੋਈ ਤੁਹਾਡੇ 'ਤੇ ਐਕਸ਼ਨ ਵਾਲੀ ਕੋਈ ਗੱਲ ਨਹੀਂ ਹੁੰਦੀ ਜਾਂ ਮਾਲਕ ਨਾਲ ਨਾਰਾਜ਼ਗੀ ਨਹੀਂ ਹੁੰਦੀ, ਠੀਕ ਹੈ, ਉਹਦੇ ਨਾਲ ਪੇਪਰ ਤੁਹਾਡੇ ਬਣ ਜਾਂਦੇ ਆ। ਅਤੇ ਅਦਰਵਾਈਜ਼ ਬਿਨਾਂ ਡਾਕੂਮੈਂਟ ਜੇ ਤੁਸੀਂ ਕਹੋ ਵੀ ਤੁਹਾਡੇ ਕੋਲ ਇਕੱਲੀ I D ਆ, ਤੁਹਾਡੇ ਪੇਪਰ ਚੇਂਜ ਹੋ ਜਾਣਗੇ ਕਿਸੇ ਕੰਪਨੀ 'ਚ, ਹਜੇ ਇੱਦਾਂ ਦਾ ਰੂਲਸ ਹੈ ਨਹੀਂ ਗਾ, ਆਉਣ ਵਾਲੇ ਸਮੇਂ 'ਚ ਹੋ ਸਕਦਾ ਵਾ। ਬਾਕੀ ਹੋਰ ਗੱਲਾਂ ਤੁਸੀਂ ਪੁੱਛਦੇ ਹੁੰਦੇ ਹੋ ਵੀ I D ਪੰਦਰਾਂ ਦਿਨਾਂ ਦੇ ਵਿੱਚ ਹੀ ਫਿੰਗਰ ਹੋਣੇ ਚਾਹੀਦੇ ਆ ਜਦੋਂ ਅਸੀਂ ਇੰਡੀਆ ਤੋਂ ਆਉਂਦੇ ਹਾਂ। ਨਹੀਂ ਵੀਰੇ, ਇੱਦਾਂ ਦਾ ਕੋਈ ਰੂਲਸ ਨਹੀਂ ਗਾ ਹਜੇ ਤੱਕ ਇੱਥੇ ਹੋਇਆ, ਠੀਕ ਆ। ਤੁਹਾਡੇ ਪੇਪਰ ਅਪਲਾਈ ਹੋ ਗਏ ਆ, ਮਹੀਨੇ 'ਚ ਅੰਦਰ ਅੰਦਰ ਹੋ ਗਿਆ ਤਾਂ ਵੀ ਤੁਹਾਡੇ ਫਿੰਗਰ ਆ ਜਿਹੜੇ ਹੁੰਦੇ ਆ, ਚਾਹੇ ਡੇਟ ਸਾਨੂੰ ਮਹੀਨੇ ਬਾਅਦ ਦੀ ਮਿਲੀ ਆ। ਹੁਣ ਜਿਵੇਂ ਜਿਹੜੇ ਮਾਰਚ ਦੇ ਵਿੱਚ ਵਰਕਰ ਆਏ ਵੇ ਆ, ਮੰਨ ਲਓ ਮੇਰੇ ਹੀ ਆਏ ਵੇ ਆ ਹੈ ਨਾ, ਬੁਕਾਰੈਸਟ ਦੇ ਵਿੱਚ ਕੰਮ ਕਰ ਰਹੇ ਆ, ਅਤੇ ਉਹਨਾਂ ਦੀਆਂ ਪੇਪਰ ਅਪਲਾਈ ਹੋਏ ਡੇਟਾਂ ਛੇਵੇਂ ਮਹੀਨੇ 'ਚ, ਨੈਕਸਟ ਮੰਥ ਦੀਆਂ, ਹਜੇ ਤਿੰਨ ਤਿੰਨ ਮਹੀਨੇ ਬਾਅਦ ਯਾਨੀ ਕਿ ਉਹਨਾਂ ਨੂੰ ਡੇਟਾਂ ਮਿਲੀਆਂ ਅਤੇ ਉਹਨਾਂ ਦੇ ਫਿੰਗਰ ਹੋ ਰਹੇ ਆ, ਕਿਉਂਕਿ ਉਹਦੇ 'ਚ ਸਾਡਾ ਕੋਈ ਕਸੂਰ ਨਹੀਂ ਗਾ, ਉਹ ਇਮੀਗ੍ਰੇਸ਼ਨ ਨੇ ਸਾਨੂੰ ਟਾਈਮ ਲੇਟ ਦਿੱਤਾ ਵਾ। ਹਾਂ, ਪੇਪਰ ਅਪਲਾਈ ਹੋਣੇ ਚਾਹੀਦੇ, ਇਹ ਜ਼ਰੂਰੀ ਆ ਇਹਦਾ, ਪਰ ਹਜੇ ਤੱਕ ਇੱਦਾਂ ਨਹੀਂ ਗਾ ਵੀ ਪੰਦਰਾਂ ਦਿਨਾਂ 'ਚ ਹੀ ਹੋਣੇ ਚਾਹੀਦੇ ਆ। ਜਿਨ੍ਹਾਂ ਦੇ ਮਹੀਨੇ 'ਚ ਵੀ ਅਪਲਾਈ ਹੋਏ ਆ, ਉਹਨਾਂ ਦੇ ਹੀ ਹੋਏ ਆ, ਕਿਉਂਕਿ ਏਜੰਸੀਆਂ ਆਪਣੇ ਆਪ ਇਹ ਟੈਨਸ਼ਨ ਲੈ ਰਹੀਆਂ ਹੁੰਦੀਆਂ ਵਾ, ਜੋ ਵੀ ਤੁਹਾਨੂੰ ਬੁਲਾ ਰਿਹਾ ਵਾ, ਵੀ ਪੇਪਰ ਜਿਹੜੇ ਆ ਉਹ ਮਾਲਕਾਂ ਨੂੰ ਕਹਿ ਕੇ ਵੀ ਇਹਨਾਂ ਦਾ ਟੈਕਸ ਪੇ ਕਰੋ ਜਿਹੜਾ I D ਦਾ ਹੁੰਦਾ, ਅਤੇ ਪੇਪਰ ਇਹਨਾਂ ਦੇ ਜਿਹੜੇ I D ਇਹਨਾਂ ਦੀ ਬਣ ਜਾਣ, ਕਿਉਂਕਿ ਕੰਪਨੀਆਂ ਨੂੰ ਵੀ ਹੁੰਦਾ ਅਸੀਂ ਪੇਪਰ ਹੋਣ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਕੰਪਨੀਆਂ ਨੇ ਤੁਹਾਨੂੰ ਫੂਡ ਮਨੀ ਆ ਜਿਹੜੀ ਉਹ ਕਾਰਡ 'ਚ ਦੇ ਕੇ, ਜ਼ਿਆਦਾ ਸੈਲਰੀਆਂ ਕਾਰਡ ਦੇ ਵਿੱਚ ਜਿਹੜੀਆਂ ਵਧੀਆ ਕੰਪਨੀਆਂ ਕੈਸ਼ ਨਹੀਂ ਦੇ ਕੇ ਰਾਜੀ, ਠੀਕ ਆ, ਉਹਨਾਂ ਨੂੰ ਵੀ ਹੁੰਦਾ ਵੀ ਇਹਨਾਂ ਦੇ ਅਕਾਊਂਟਸ ਖੋਲ੍ਹਣ, ਠੀਕ ਹੈ, ਇਹਨਾਂ ਦੇ ਫੂਡ ਵਾਲੇ ਕਾਰਡ ਬਣਨ, ਤਾਂ ਸਾਡੇ ਫਿੰਗਰ ਆ ਜਿਹੜੇ ਜਲਦੀ ਹੋਣ, ਕੱਲ੍ਹ ਨੂੰ ਇਹਨਾਂ ਨੂੰ ਕੋਈ ਹੈਲਥ ਪ੍ਰੋਬਲਮ ਹੁੰਦੀ ਆ ਤਾਂ ਤੁਹਾਡੇ ਕੋਲ ਟੀ ਆਰ ਸੀ ਕਾਰਡ ਆ, ਇਹਨਾਂ ਦਾ ਇਲਾਜ ਵੀ ਫਰੀ ਹੋ ਸਕੇ। ਕਾਫੀ ਇਹ ਗੱਲਾਂ ਹੁੰਦੀਆਂ ਵਾ ਨਾ। ਬਾਕੀ ਦੋਸਤੋ ਇਹੀ ਸੀ, ਜੇ ਕਿਸੇ ਕੋਲ ਡਾਕੂਮੈਂਟ ਵੀ ਨਹੀਂ ਹੁੰਦੇ ਹੈ ਨਾ, ਉਹ ਵੀ ਸੰਪਰਕ ਕਰਕੇ ਸਾਡੇ ਤੋਂ ਕੰਮ ਲੈ ਸਕਦਾ। ਇੱਦਾਂ ਦੀ ਜੋਬਾਂ ਕਈ ਵਾਰ ਅਸੀਂ ਅਵੇਲੇਬਲ ਕਰ ਦਿੰਦੇ ਹਾਂ ਹੈ ਨਾ, ਜੇ ਕਿਸੇ ਮਾਲਕ ਕੋਲੇ ਹੁੰਦੀ ਆ, ਚਲੋ ਹੈਲਪ ਦੇ ਤੌਰ 'ਤੇ ਇੱਕ ਐਜ਼ ਏ। ਅਤੇ ਕੋਈ ਇਹ ਨਹੀਂ ਗਾ ਵੀ ਜੇ ਸਾਡੇ ਕੋਲ ਡਾਕੂਮੈਂਟ ਹੋਣੀ ਨਿਰਾਸ਼ਾ ਹੋਣ ਦੀ ਲੋੜ ਨਹੀਂ। ਠੀਕ ਆ, ਸਰਦੀਆਂ ਵਿੱਚ ਕੰਮ ਡਾਊਨ ਹੁੰਦੇ ਆ, ਉਦੋਂ ਮੁਸੀਬਤ ਆਉਂਦੀ ਆ, ਪਰ ਜਿਹੜੇ ਹੁਣ ਦੇ ਸੀਜ਼ਨ ਦੇ ਵਿੱਚ ਤਾਂ ਕੰਮ ਵਾਧੂ ਆ ਆਪਣੇ ਕੋਲ ਹੈ ਨਾ, ਹੋਰ ਕੰਮਾਂ 'ਚ ਵੀ, ਸਾਰੇ ਕੰਮਾਂ 'ਚ ਵੀ, ਡਾਕੂਮੈਂਟਾਂ ਤੋਂ ਬਿਨਾਂ ਵੀ, ਡਾਕੂਮੈਂਟਾਂ ਦੇ ਨਾਲ ਵੀ। ਧੰਨਵਾਦ ਦੋਸਤੋ।